ਚੀਫ ਖਾਲਸਾ ਦੀਵਾਨ ਦੀ ਸਰਪ੍ਰਸਤੀ ਹੇਠ ਚੱਲ ਰਹੇ ਸ੍ਰੀ ਗੁਰੂ ਹਰਕ੍ਰਿਸ਼ਨ senior secondary school, Majitha road bypass ਵਿਖੇ ਵੱਡੇ ਪੱਧਰ ਤੇ ਸਨਮਾਨ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਦੌਰਾਨ ਦੀਵਾਨ ਸਕੂਲਾਂ ਅਤੇ ਕਾਲਜਾਂ ਦੇ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਸਤਵੰਜਾ ਅਧਿਆਪਿਕਾ, ਸੇਵਾ ਮੁਕਤ ਅਤੇ ਸੀਨੀਅਰ ਪ੍ਰਿੰਸੀਪਲ ਸਹਿਬਾਨ ਸਮੇਤ ਦੀਵਾਨ ਮੁੱਖ ਦਫ਼ਤਰ ਅਤੇ ਡਾਇਰੈਕਟੋਰੇਟ ਦਫ਼ਤਰ ਦੇ ਕਰਮਚਾਰੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਕਾਰਜਕਾਰੀ ਆਨਰਰੀ ਸਕੱਤਰ ਸੁਖਜਿੰਦਰ ਸਿੰਘ ਪ੍ਰਿੰਸ ਦੀ ਪ੍ਰਧਾਨਗੀ ਹੇਠ ਚੱਲ ਰਹੇ ਇਸ ਸਮਾਰੋਹ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ।
ਸਾਡੇ ਪ੍ਰਧਾਨ ਡਾਕਟਰ ਇੰਦਰਬੀਰ ਜੀ ਸਿੰਘ ਇੰਦਰਬੀਰ ਸਿੰਘ ਜੀ ਨਿੱਝਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਸਾਲ ਦੀ ਤਰ੍ਹਾਂ ਚੀਫ ਖਾਲਸਾ ਦੀਵਾਨ ਵੱਲੋਂ ਜਿਹੜੇ ਚੰਗੇ ਅਧਿਆਪਕ ਸਕੂਲਾਂ ਦੇ ਵਿੱਚ ਪਰਫਾਰਮੈਂਸ ਕਰਦੇ ਆ, ਉਹਨਾਂ ਨੂੰ ਹਰ ਸਾਲ ਸਨਮਾਨਿਤ ਕੀਤਾ ਜਾਂਦਾ। ਉਸੇ ਸੰਬੰਧ ਦੇ ਵਿੱਚ ਅੱਜ ਚੀਫ ਖਾਲਸਾ ਦੀਵਾਨ ਵੱਲੋਂ ਜਿਹੜੇ ਚੰਗੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ।
ਟੀਚਿੰਗ ਆ ਬੜਾ ਹੀ ਨੋਬਲ ਪ੍ਰੋਫੈਸ਼ਨ ਆ ਤੇ ਟੀਚਰ ਦਾ ਜਿਹੜਾ ਉਹ ਆਪਦੇ ਆਪ 'ਚ ਉਹਨਾਂ ਦਾ ਜਿਹੜਾ ਰੋਲ ਆ, ਉਹ ਕੋਈ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਡੀ ਟੀਚਿੰਗ ਆ ਜਿਹੜੀ ਸਿਰਫ ਕਲਾਸਰੂਮਾਂ ਤੱਕ ਸੀਮਿਤ ਨਹੀਂ ਰਹਿ ਜਾਂਦੀ ਵੀ ਅਸੀਂ ਉਹਨਾਂ ਨੂੰ ਗਿਆਨ ਦਈਏ। ਟੀਚਰ ਦਾ ਪ੍ਰਭਾਵ, ਕੋਈ ਬੰਦਾ ਕਿਤੇ ਵੀ ਚੱਲ ਜੇ, ਬੇਸ਼ੱਕ ਉਹ ਸਟੂਡੈਂਟ ਮੁੜ ਕੇ ਓਵਰਆਲ ਦੁਨੀਆ 'ਚ ਜਾਂ ਜ਼ਿੰਦਗੀ 'ਚ ਕਿੰਨੀ ਤਰੱਕੀ ਕਰਦਾ ਜਾਂ ਨਹੀਂ ਕਰਦਾ, ਇਹ ਗੱਲ ਗਲਤ ਆ। ਇਸ ਗੱਲ ਦੇ ਨਾ ਵੀ ਬਣ ਸਕੇ, ਉਹ ਵੀ ਆਪਣੇ ਟੀਚਰ ਨੂੰ ਅਲਟੀਮੇਟਲੀ ਫਿਰ ਵੀ ਉਹਦੇ ਦਿਲ ਦੇ ਵਿੱਚ ਰਿਸਪੈਕਟ ਹੁੰਦੀ ਹੈ ਵੀ ਜੋ ਟੀਚਰ ਕਹਿੰਦੇ ਸੀ ਉਹ ਸਹੀ ਸੀ। ਸੋ ਟੀਚਰਾਂ ਦਾ ਬਹੁਤ ਵੱਡਾ ਜਿਹੜਾ ਅੱਜ ਦੀ ਸਾਡੀ ਨੌਜਵਾਨ ਪੀੜ੍ਹੀ, ਅੱਜ ਦੇ ਸਾਡੇ ਬੱਚੇ, ਉਹਨਾਂ ਨੂੰ ਗਰੂਮ ਕਰਨ ਦਾ ਬਹੁਤ ਹੀ ਵੱਡਾ ਯੋਗਦਾਨ ਆ।